ਸਾਹ ਗੱਲ ਕਰਦੇ ਭੋਏ ਆ ਬਾਲਦੀ ਨਿਭਾਉਣ ਜਿੰਨੇ ਮਰਜ਼ੀ ਵੜ ਆਦਾ ਅਮਰਪਾਲ ਨੇ ਭਾਣੀ ਸਾਹ ਗੱਲਾਂ ਆਜ ਤੋਂ ਅਮਰਪਾਲ ਤੇ ਨਸ਼ੇ ਤੋਂ ਰੋਕ ਰਿਹਾ ਤੁਸੀਂ ਨਸ਼ਾ ਕਰ ਰਹੇ ਹੋ ਫੇਰ ਉਹਨੂੰ ਖਰਾਕ ਕਿਉਂ ਦੇਣਾ ਨਾ ਨਹੀਂ ਦੇਣਾ ਕੋ ਮਾਲਾ ਕਰਦਾ ਰਿਹਾ ਸਾਡੀ ਨਹੀਂ ਅਮਰਪਾਲ ਨੇ ਆਹ ਖੋ ਮਾਲਾ ਕਰਾ ਰਿਹਾ ਬੰਦਿਆਂ ਨੇ ਅਮਰਪਾਲ ਨੇ ਤੇ ਕਿਹਾ ਵੀ ਨਸ਼ਾ ਨਹੀਂ ਕਰਨਾ ਕਰੇ ਤੂੰ ਇਹ ਗੱਲ ਆ ਵੀ ਉਹ ਮਾਲਾ ਕਰਦਾ ਅੱਛਾ ਇਹੋ ਗੋਧਾੜੇ ਦੇ ਭਜਣ ਗਿਆ ਸਰਕਾਰ ਪਿੱਛੇ ਜਾ ਪਿੱਛੇ ਜਾ ਸਾਈਡ ਤੇ ਆ ਕੇ ਹਾਂ ਜੀ ਆ ਕੇ ਆਨੂੰ ਕੋਲ ਆ ਆਹ ਇਹ ਬੜਾ ਕਲਾਸ਼ ਲੈਣ ਆਏ ਇਹ ਕੱਤੀ ਇਹਨਾਂ ਨੂੰ ਪਾਣੇ ਲੱਗਦਾ ਜੇ ਨਾ ਐਡੀ ਬੰਦ ਕਰਦਾ ਅੱਜ ਮਲਾਜੋ ਕਹਿੰਦੇ ਸਾਡਾ ਸ਼ੀਸ਼ਾ ਤੋੜਿਆ ਹੈ ਨਾ ਸ਼ੀਸ਼ਾ ਅੱਜ ਕਿਸ ਨੇ ਤੋੜਿਆ ਵੀ ਕੱਲ ਪੇ ਕੱਲ ਇਹਦਾ ਵੇਖਿਆ ਖੁਦ ਤੋੜਿਆ ਵਾ ਸ਼ੀਸ਼ਾ ਕੱਲ ਭਾਜੀ ਟੁੱਟਿਆ ਸੀ ਟੜਕਿਆ ਸੀ ਅੱਜ ਟੁੱਟ ਗਿਆ ਕੱਲ ਇਹਨਾਂ ਨੂੰ ਸ਼ੀਸ਼ਾ ਫੇਰਿਆ ਮੁੰਡੇ ਨੂੰ ਥਾਣੇ ਹੀ ਭਲਾਇਆ ਇਹਨਾਂ ਨੇ ਗਲਤੀ ਮੰਨਣ ਦੇ ਆਪਾਂ ਤੇ ਸੁਣਵਾਜਦੇ ਨਾ ਦੂਸਰਾ ਕੋਈ ਸਰਕਾਰ ਦੀ ਦਵਾਈ ਦੇ ਰਿਹਾ ਉਹ ਉੱਪਰ ਇਹ ਜਾਣਕਾਰੀ ਉਹ ਕਾਹਨੀਆਂ ਨਹੀਂ ਆਈ ਗੋਲੀਆਂ ਦਾ ਕਰੋ ਇਹ ਕਹਿੰਦੇ ਆ ਦੇਖੋ ਲੋਕਾਂ ਪਰਿਆਂ ਕਰਨਾ ਕੋਈ ਬੇਚਾਰਾ ਕਸਰੀ ਦੇ ਜਾ ਰਿਹਾ ਉਹਨੂੰ ਜਿਆਦਾ ਜਿਹੜਾ ਜਾਂਦਾ ਦਾਤਾ ਕੋਈ ਜਾਣਦਾ ਕੋਈ ਕਿਤੇ ਕੰਮ ਜਾਣ ਲੈ ਕੋਈ ਕਿਹੇ ਜਾਣ ਜਾ ਅਮਰਤਪਾਲ ਤੇ ਨਸ਼ੇ ਤੋਂ ਰੋਕ ਰਿਹਾ ਤੁਸੀਂ ਨਸ਼ਾ ਕਰ ਰਹੇ ਹੋ ਫੇਰ ਉਹ ਤੁਹਾਨੂੰ ਖਰਾਕ ਹੀ ਦੇਣਾ ਨਾ ਨਹੀਂ ਦੇਣਾ ਕਮਾਲ ਸਾਹ ਕਰਦਾ ਰਿਹਾ ਸਾਡੀ ਨਹੀਂ ਅਮਰਤਪਾਲ ਇਹ ਤਾਂ ਆਖੋ ਮਾਲ ਸਾਹ ਕਰਾਉਂਦੇ ਆ ਬੰਦਿਆਂ ਦੇ ਅਮਰਤਪਾਲ ਨੇ ਤੇ ਕਹਾਂ ਵੀ ਨਸ਼ਾ ਨਹੀਂ ਕਰਨਾ ਕੇਰੇ ਤੂੰ ਆਹ ਇਹ ਗੱਲ ਆ ਵੀ ਉਹ ਮਾਲ ਸਾਹ ਕਰਾਉਂਦੇ ਆ ਅੱਛਾ ਇਹੋ ਗੋਧਾੜੇ ਦੇ ਭਜਣ ਗਿਆ ਸਰਕਾਰ ਖਰਾਬ ਕਰ ਲਈ ਹੈ ਉਹਨੇ ਮੜਨੇ ਨੂੰ ਬੋਲਦੇ ਰਹੇ ਹੈਗੀ ਬੋਲੇ ਮੈਡਮ ਦੱਸੋ ਕਿਨੇ ਬੋਲੇ ਗਨਾਹ ਕਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਦੇ ਨਾ ਆਈਡੀ ਬੰਦ ਕਰਦਾ ਅੱਜ ਬੁਲਾਇਆ ਕਿਹਦੇ ਸਾਡਾ ਸ਼ੀਸ਼ਾ ਤੋੜਿਆ ਹੈ ਨਾ ਸ਼ੀਸ਼ਾ ਅੱਜ ਕਿਸ ਨੇ ਤੋੜਿਆ ਕੱਲ ਟੁੱਟਿਆ ਕੱਲ ਦੇਖਿਆ ਖੁਦ ਤੋੜਿਆ ਵਾ ਕੱਲ ਭਾਜੀ ਟੁੱਟਿਆ ਹੀ ਟਿਰਕਿਆ ਹੀ ਅੱਜ ਟੁੱਟ ਗਿਆ ਕੱਲ ਨਾਲ ਛਿੱਟੇ ਫੇਰ ਰਿਹਾ ਮੁੰਡੇ ਨੂੰ ਥਾਣੇ ਵੀ ਭਲਾਇਆ ਇਹਨਾਂ ਨੂੰ ਗਲਤੀ ਮੰਨਣ ਦੇ ਨਾਲੇ ਨਾਲ ਥਾਣਾ ਭਲਾਇਆ ਜਿਨ੍ਹਾਂ ਗਲਤੀ ਕੀਤੀ ਆ ਉਹਨੂੰ ਥਾਣੇ ਫੜਾ ਦੇ ਹੋ ਗਿਆ ਲੱਗਦਾ ਹੈ ਪਿੱਛੇ ਜਾ ਪਿੱਛੇ ਜਾ ਸਾਈਡ ਤੇ ਆ ਕੇ ਲੱਗ ਹਾਂ ਜੀ ਆ ਕੇ ਆਨ ਰੋਕੋ ਇਹ ਬੜਾ ਤਕਸ਼ਣ ਲੈਣ ਆਏ ਨੇ ਕੱਸੀ ਗੱਲ ਹੈ ਪਰਿਵਾਰ ਚੋਂ ਕੀ ਹੋ ਗਿਆ ਹੋਰ ਸਵੇਰ ਦੇ ਆ ਕੇ ਲੋਤੇ ਪਹਿਲਾਂ ਵੇਦੋ ਤੈਨੂੰ ਮੈਂ ਇਹ ਬਹੁਤ ਵਧੀਆ ਕੰਮ ਕਰ ਰਹੇ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਸਾਡੀ ਜੀ ਪਰੋ ਹੈ ਮੈਂ ਤਾਂ ਤੁਹਾਨੂੰ ਵੀ ਹੋਰ ਹਰ ਲੋਕਾਂ ਦਾ ਨੰਬਰ ਨਹੀਂ ਹੈ ਇਹ ਪੰਜ ਪੰਜ ਪੱਤੇ ਕਰਦੇ ਜਦੋਂ ਆਇਆ ਨਾ ਕੋਈ ਕੋਈ ਨਹੀਂ ਬਗ सरकार दवाई तजाय ਲੈ ਲਿਆ ਕਰੋ ਜੇ ਪਾਸੇ ਦੇ ਰਾਤ ਪਹਿਲਾਂ ਕੱਟਾ ਵਾਹ ਰਾਹ ਰਾਹ ਵੇਲਾ ਕਰਾ ਦੇਣਾ ਸਰ ਇਹਦਾ ਰਾਹ ਸਾਨੂੰ ਪਤਾ ਨਹੀਂ ਸਰ ਮੇਰੀ ਨਾ ਮੁਲਾਜ਼ਮਾ ਨਾਲ ਅੰਦਰ ਗੱਲ ਹੋਈ ਸੀਗੀ ਉਹਨਾਂ ਨੇ ਕਿਹਾ ਵੀ ਇਹਨਾਂ ਨੇ ਸਾਡੇ ਸ਼ੀਸ਼ੇ ਪੰਨੇ ਸੀ ਤਾਂ ਨਹੀਂ ਦਵਾਈ ਦੇ ਰਹੇ ਕਦੋਂ ਜੀ ਹੁਣ ਜੀ ਹੁਣ ਕੋਈ ਨਹੀਂ ਮੈਂ ਦੇਖਦਾ ਜੀ ਅਸੀਂ ਨੂੰ ਮੈਂ ਆਇਆ ਆਣ ਕੇ ਦੇ ਚਲੋ ਜੀ ਇਹਨੂੰ ਕਹ ਦੇੋ ਕਿ ਅਸੀਂ ਦਵਾਈ ਫੋਟ ਨਹੀਂ ਆਇਆ ਦਵਾਈ ਨਹੀਂ ਦੇ ਰਿਹਾ ਇਹ ਕੋਈ ਗ੍ਰੇਡ ਪੇ ਆ ਰਿਹਾ ਉਹਨੂੰ ਬਰੇ ਜਾਣਕਾਰੀ ਉਹ ਲਿਖਾਣੀਆਂ ਨਹੀਂ ਆਈਆਂ ਉਹਨੀਆਂ ਤਾਂ ਕਰੋਏ ਕੰਮਾਂ ਦੇਖੋ ਲੋਕਾਂ ਭਰੀਆਂ ਕਰਨਾ ਕੋਈ ਵਿਚਾਰਾ ਤਰੀਕੇ ਜਾ ਰਿਹਾ ਉਹਨੂੰ ਜਿਆਦਾ ਜਿਆਦਾ ਜਾਣਦਾ ਦਾਤਾ ਕੋਈ ਜਾਣਦਾ ਕੋਈ ਕਿਤੇ ਕੰਮ ਜਾਣ ਲੈ ਕੋਈ ਕਿਹੇ ਜਾਣ ਜਾ